ਅੰਮ੍ਰਿਤਸਰ ਦੇ Sultanwind Road ਤੇ ਫਾਇਰਿੰਗ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਗੋਲੀਆਂ ਚੱਲੀਆਂ, ਹਮਲਾਵਰਾਂ ਨੇ Furniture ਦੀ ਦੁਕਾਨ ਤੇ ਗੋਲੀਬਾਰੀ ਕੀਤੀ ਹੈ। ਦੁਕਾਨ ਤੇ ਕੰਮ ਕਰਨ ਵਾਲੇ ਕਾਮੇ ਨੂੰ ਦੋ ਗੋਲੀਆਂ ਵੱਜੀਆਂ। ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ, ਜਿਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਪੁਲਿਸ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਹਮਲਾਵਰਾਂ ਨੇ Furniture ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਹਾਲਾਂਕਿ ਕੀ ਇਸ ਦਾ ਮਕਸਦ ਸੀ, ਕੀ ਇਸ ਦਾ ਮੰਤਵ ਸੀ, ਕੀ ਇਸ ਦਾ ਟੀਚਾ ਸੀ, ਇਹ ਹਾਲੇ ਜਾਂਚ ਤੋਂ ਬਾਅਦ ਪਤਾ ਚੱਲੇਗਾ। ਪਰ ਦੁਕਾਨ ਤੇ ਕੰਮ ਕਰਨ ਵਾਲੇ ਕਾਮੇ ਨੂੰ ਦੋ ਗੋਲੀਆਂ ਵੱਜੀਆਂ ਨੇ। ਹੁਣ ਇਹ ਕਾਮਾ ਜਿਹੜਾ ਸੀ, ਇਹੋ ਹੀ ਸੀ ਨਿਸ਼ਾਨਾ ਜਾਂ ਫਿਰ ਕੁਝ ਹੋਰ ਸੀ ਇਰਾਦਾ? ਨੌਜਵਾਨ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਮੌਕੇ ਦੀਆਂ ਤਸਵੀਰਾਂ। ਅੰਮ੍ਰਿਤਸਰ ਸੁਰੱਖਿਅਤ ਕੋਈ ਵੀ ਨਹੀਂ। ਜਾਂ ਘਰ ਦੇ ਅੰਦਰ ਨਹੀਂ, ਸੜਕ ਤੇ ਨਹੀਂ, ਦੁਕਾਨ ਦੇ ਅੰਦਰ ਨਹੀਂ, ਦੁਕਾਨ ਦੇ ਬਾਹਰ ਨਹੀਂ, ਕਿਧਰੇ ਵੀ ਗੋਲੀਆਂ ਚੱਲ ਸਕਦੀਆਂ ਅੱਜਕੱਲ ਪੰਜਾਬ ਦੇ ਵਿੱਚ। ਇਹ ਹਾਲਾਤ ਹੋਏ ਪਏ ਨੇ ਪੰਜਾਬ ਦੇ। ਦੁਕਾਨ ਤੇ ਕੰਮ ਕਰਨ ਵਾਲੇ ਕਾਮੇ ਨੂੰ ਗੋਲੀਆਂ ਵੱਜੀਆਂ ਨੇ। ਗੰਭੀਰ ਹਾਲਤ 'ਚ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। Furniture ਦੀ ਦੁਕਾਨ ਸੀ ਜਿਸ ਨੂੰ ਬਣਾਇਆ ਗਿਆ ਨਿਸ਼ਾਨਾ। ਕੱਚ ਖਿਲਰੇ ਦੇਖੇ ਜਾ ਸਕਦੇ ਨੇ। ਜੀ ਹਾਂ, ਸ਼ੀਸ਼ੇ ਦੇ ਟੁਕੜੇ ਨੇ ਜਿਹੜੇ ਕਿ ਗੇਟ ਤੇ ਲੱਗਿਆ ਸੀ ਸ਼ੀਸ਼ਾ, ਉਸ ਗੇਟ ਤੇ ਗੋਲੀਆਂ ਚਲਾਈਆਂ ਗਈਆਂ ਤੇ ਦੁਕਾਨ ਦੇ ਅੰਦਰ ਬੈਠਾ ਇੱਕ ਮੁਲਾਜ਼ਮ ਜਿਸ ਨੂੰ ਕਿ ਗੋਲੀਆਂ ਵੱਜੀਆਂ ਨੇ। ਮਨਿੰਦਰ ਮੋਂਗਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਰਹੇ ਨੇ। ਇਸੇ ਖਬਰ ਤੇ ਅਪਡੇਟ ਲਈ ਫਿਲਹਾਲ ਸਿੱਧਾ ਰੁਖ ਕਰਾਂਗੇ। ਮਨਿੰਦਰ, ਕੀ ਦੱਸਿਆ ਜਾ ਰਿਹਾ, ਆਖਰਕਾਰ ਕੀ ਮੰਤਵ ਸੀ ਇਹਨਾਂ ਮੁਲਜ਼ਮਾਂ ਦਾ, ਇਹਨਾਂ ਬਦਮਾਸ਼ਾਂ ਦਾ, ਜਿਨ੍ਹਾਂ ਨੇ Furniture ਦੀ ਦੁਕਾਨ ਨੂੰ ਬਣਾਇਆ ਨਿਸ਼ਾਨਾ?
ਦੇਖੋ ਵੀ ਜੋ ਹੁਣ ਤੱਕ ਜਾਣਕਾਰੀ ਮਿਲੀ ਹੈ, ਅੰਮ੍ਰਿਤਸਰ ਦੇ ਈਸਟਮੋਨ ਨਗਰ ਸਥਿਤ ਇੱਕ ਗਗਨ Furniture ਨਾਮ ਦੇ ਇੱਕ ਸ਼ੋਰੂਮ ਤੇ ਜਿਹੜਾ ਹੈ ਉਹ 8:30 ਵਜੇ ਦੇ ਕਰੀਬ ਕੁਝ ਉਹ ਮੋਟਰਸਾਈਕਲ ਸਵਾਰ ਪਹੁੰਚੇ ਨੇ, ਜਿਨ੍ਹਾਂ ਨੂੰ ਮੂੰਹ ਢੱਕੇ ਹੋਏ ਸਨ। ਉਹਨਾਂ ਵੱਲੋਂ ਦੁਕਾਨ ਤੇ ਪਹੁੰਚ ਕੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਔਰ 6 ਦੇ ਕਰੀਬ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਜਿਨ੍ਹਾਂ ਵਿੱਚੋਂ 2 ਗੋਲੀਆਂ ਇਸ ਦੁਕਾਨ ਤੇ ਇੱਕ ਤਾਇਨਾਤ ਇੱਕ ਮੁਲਾਜ਼ਮ ਦੇ ਲੱਗੀਆਂ। ਹਾਲਾਂਕਿ ਨਿਸ਼ਾਨਾ ਜੋ ਦੱਸਿਆ ਜਾ ਰਿਹਾ ਹੈ ਕਿ ਦੁਕਾਨ ਦੇ ਮਾਲਕ ਨੂੰ ਬਣਾਇਆ ਗਿਆ ਸੀ, ਪਰ ਉਹ ਖੁਸ਼ਕਿਸਮਤੀ ਨਾਲ ਦੁਕਾਨ ਮਾਲਕ ਅਤੇ ਉਸਦਾ ਬੇਟਾ ਬਾਲ-ਬਾਲ ਬਚ ਗਏ, ਜਦਕਿ ਜੇ ਕਰਿੰਦਾ ਜੋ ਦੁਕਾਨ ਤੇ ਕੰਮ ਕਰਦਾ ਸੀ ਉਸ ਦੇ 2 ਗੋਲੀਆਂ ਲੱਗੀਆਂ ਤੇ ਬੇਹੱਦ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਇੱਕ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਇਸ ਘਟਨਾ ਦੇ ਮੌਕੇ ਦੁਕਾਨ ਦੇ ਨੇੜੇ ਤੇੜੇ ਕਿਤੇ ਵੀ ਕੋਈ CCTV camera ਨਜ਼ਰ ਨਹੀਂ ਆਇਆ, ਲੱਗਿਆ ਹੋਇਆ ਨਹੀਂ ਹੈ। ਜੋ ਕੈਮਰੇ 2 ਲੱਗੇ ਸਨ ਉਹ ਚੱਲ ਨਹੀਂ ਰਹੇ ਸਨ। ਅਜਿਹੇ 'ਚ ਜੋ ਹਮਲਾਵਰ ਹੈ ਉਹਨਾਂ ਦੀ ਤਸਵੀਰ ਜਿਹੜੀ ਹੈ CCTV ਕੈਮਰੇ ਵਿੱਚ ਕੈਦ ਨਹੀਂ ਹੋਈ। ਤਾਂ ਹੁਣ ਪੁਲਿਸ ਵੱਲੋਂ ਪੂਰੇ ਇਲਾਕੇ ਦੇ ਵਿੱਚ, ਪੂਰੇ ਈਸਟਮੋਨ ਨਗਰ ਦੀ ਉਸ ਰੋਡ ਤੇ, Sultanwind Road ਤੋਂ ਲੈ ਕੇ ਈਸਟਮੋਨ ਨਗਰ ਤੱਕ ਦੇ ਦੁਕਾਨਾਂ ਦੇ ਬਾਹਰ ਲੱਗੇ CCTV ਕੈਮਰੇ ਦੀ ਜਾਂਚ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ, ਤਾਂ ਜੋ ਇਹਨਾਂ ਹਮਲਾਵਰਾਂ ਦੀ ਪਛਾਣ ਕਰਕੇ ਉਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤਾਂ ਫਿਲਹਾਲ ਜੋ ਜ਼ਖਮੀ ਦੀ ਹੈ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਜੇਰੇ ਇਲਾਜ ਹੈ ਔਰ ਪੁਲਿਸ ਵੱਲੋਂ ਹੁਣ ਮੌਕੇ ਤੇ ਪਹੁੰਚ ਕੇ ਜਿਹੜੀ ਹੈ ਜਾਂਚ ਸ਼ੁਰੂ ਕੀਤੀ ਗਈ। ਹਾਲਾਂਕਿ ਜੋ ਦੁਕਾਨਦਾਰ ਨੇ ਉਹਨਾਂ ਦਾ ਇਹ ਕਹਿਣਾ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਨਾ ਹੀ ਉਹਨਾਂ ਨੂੰ ਕੋਈ ਧਮਕੀ ਮਿਲੀ ਸੀ। ਸੋ ਅਜਿਹੇ 'ਚ ਸਵਾਲ ਇਹੀ ਹੈ ਕਿ ਆਖਰਕਾਰ ਕਿਸ ਮੰਤਵ ਦੇ ਨਾਲ, ਕਿਸ ਵੱਲੋਂ ਜਿਹੜਾ ਇਹ ਗੋਲੀਆਂ ਚਲਾਈਆਂ ਗਈਆਂ, ਜਿਹੜਾ ਕੋਈ ਫਿਰੌਤੀ ਦੀ ਗੱਲ ਘਟਨਾ ਸੀ ਜਾਂ ਫਿਰ ਕੋਈ ਧਮਕੀ ਦਿੱਤੀ ਗਈ ਸੀ, ਜਿਸ ਨੂੰ ਹਲੇ ਦੱਸਿਆ ਨਹੀਂ ਜਾ ਰਿਹਾ, ਲੁਕਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ।
ਤੇ ਜਿਹੜਾ ਜ਼ਖਮੀ ਹੋਇਆ ਉਸ ਬਾਰੇ ਕੀ ਕੁਝ ਜਾਣਕਾਰੀ, ਨਾਲ ਹੀ ਬਦਮਾਸ਼ਾਂ ਬਾਰੇ ਕੋਈ ਸੂਹ ਹਾਸਲ ਹੋ ਪਾਈ ਹੁਣ ਤੱਕ ਮਨਿੰਦਰ?
ਦੇਖੋ, ਜਿਸ ਤਰ੍ਹਾਂ ਦੱਸ ਰਿਹਾ ਕਿ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਾਇਆ ਗਿਆ ਹੈ। ਡਾਕਟਰਾਂ ਵੱਲੋਂ ਉਸ ਦੀ ਹੁਣ ਸਰਜਰੀ ਕਰਕੇ ਗੋਲੀਆਂ ਕੱਢੀਆਂ ਜਾਣੀਆਂ, ਕਿਉਂਕਿ ਬਲੀਡਿੰਗ ਕਾਫੀ ਹੋ ਚੁੱਕੀ, ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਅਜਿਹੇ 'ਚ ਆਪਰੇਸ਼ਨ ਹੋਣ ਤੋਂ ਬਾਅਦ ਜਿਹੜਾ ਉਸ ਦੀ ਸਥਿਤੀ ਬਾਰੇ ਡਾਕਟਰ ਜਾਣਕਾਰੀ ਸਾਂਝੀ ਕਰ ਸਕਣਗੇ ਕਿ ਹਾਲਤ ਸਥਿਰ ਹੈ, ਖਤਰੇ ਤੋਂ ਬਾਹਰ ਹੈ ਜਾਂ ਹਲੇ ਵੀ ਖਤਰਾ ਬਰਕਰਾਰ ਹੈ। ਤਾਂ ਹੁਣ ਸਰਜਰੀ ਤੋਂ ਬਾਅਦ ਜਿਹੜਾ ਉਸ ਦੀ ਜ਼ਖਮੀ ਦੀ ਹਾਲਤ ਬਾਰੇ ਜਿਹੜੀ ਹੈ ਜਾਣਕਾਰੀ ਹਾਸਲ ਹੋ ਪਾਊ, ਪਰ ਫਿਲਹਾਲ ਗਨੀਮਤ ਹੈ ਕਿ ਹਲੇ ਤੱਕ ਉਸ ਦੀ ਹਾਲਤ ਜਿਹੜੀ ਹੈ ਉਸ ਜਿਹੜੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਔਰ ਉਸ ਦਾ ਆਪਰੇਸ਼ਨ ਕੀਤਾ।
ਠੀਕ ਹੈ, ਠੀਕ ਹੈ, ਨਜ਼ਰ ਬਣਾਏ ਰੱਖੋ ਇਸ ਖਬਰ ਦੇ ਉੱਪਰ, ਅਪਡੇਟ ਅੱਗੇ ਵੀ ਤੁਹਾਡੇ ਕੋਲ ਲੈਂਦੇ ਰਹਾਂਗੇ। ਫਿਲਹਾਲ ਬੇਸ਼ੁਕਰੀਆ ਮਨਿੰਦਰ ਸਾਰੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਇੱਕ ਸ਼ਖਸ ਜ਼ਖਮੀ ਹੋਇਆ, ਕੀ ਕਹਿੰਦੀ ਹੈ ਪੁਲਿਸ, ਉਹ ਵੀ ਸੁਣ ਲੈਂਦੇ।
ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ। ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਤੇ ਕਿੰਨੇ ਬੰਦੇ ਆਏ ਜਿਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਤਾਂ ਕੋਈ
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਲਾਗੇ ਹੋਈ ਹੈ, ਗਗਨ ਹੈਗੇ ਆ Furniture ਵਾਲੇ, ਉੱਥੇ ਹੋਈ ਹੈ ਜੀ। ਆਏ ਹਾਂ, ਹੁਣ ਵੈਰੀਫਾਈ ਕਰ ਰਹੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਰ?
ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਕਿੰਨੀਆਂ ਗੋਲੀਆਂ ਸਰ ਲੱਗੀਆਂ?